ਚੁਗਾਵਾਂ ਸਾਹਿਬ, C D L ਦੀ ਚਰਚਾ ਆਪਾਂ ਦੋ ਤਿੰਨ ਦਿਨ ਤੋਂ ਕਰ ਰਹੇ ਹੈਗੇ ਆ। ਜਿਸ ਤਰੀਕੇ ਦੇ ਨਾਲ ਸ਼ੈਨ ਡਫੀ ਹੁਣਾਂ ਦੇ ਕਾਨੂੰਨ ਜਿਹੜਾ ਲਿਆਂਦਾ ਹੈਗਾ ਹੈ, ਆਪਣੀਆਂ ਜਿੰਨੀਆਂ ਵੀ D M V ਹੈਗੀਆਂ ਨੇ ਉਹਨਾਂ ਨੂੰ ਆਦੇਸ਼ ਜਿਹੜੇ ਜਾਰੀ ਕੀਤੇ ਹੈਗੇ ਨੇ ਕਿ ਨਾਨ ਡੋਮੋਸਾਈਲ ਜਿਹੜੇ C D L ਨੇ ਉਹਨਾਂ ਨੂੰ ਰਿਵੋਕ ਕਰੋ, ਤੇ ਹੁਣ ਟੈਕਸਸ ਦੇ ਵਿੱਚ ਕਾਰਵਾਈ ਸ਼ੁਰੂ ਹੋ ਗਈ ਹੋਈ ਹੈ। ਸਾਫ਼ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਗਿਆ ਹੈ ਕਿ ਅਸੀਂ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਟੱਪ ਕੇ ਆਏ ਨੇ, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ C D L ਨਹੀਂ ਦਵਾਂਗੇ, ਔਰ ਨਾਲ ਦੀ ਨਾਲ ਉਹਨਾਂ ਨੇ ਰਿਵੋਕ ਕਰਨੇ ਵੀ C D L ਸ਼ੁਰੂ ਕਰ ਦਿੱਤੇ ਨੇ।
ਆ ਬਿਲਕੁਲ ਚੰਨ ਸਾਹਿਬ, ਜੇ ਗੱਲ ਕਰੀਏ ਤੇ ਜਿੱਦਣ ਦੇ ਸ਼ਾਨ ਡਫੀ ਨੇ ਇਹ ਆਰਡਰ ਕੀਤੇ ਹੈਗੇ ਆ ਕਿ ਇਸ ਨਿਊ ਕਾਨੂੰਨ ਦੇ ਮੁਤਾਬਕ ਕਿ ਜਿਹੜਾ ਨਾਨ ਡੋਮਿਸਾਈਲ ਹੈਗੇ ਆ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾਵੇਗਾ, C D L ਨਹੀਂ ਮੁਹੱਈਆ ਹੋਵੇਗਾ। ਤੇ ਤੁਹਾਨੂੰ ਪਤਾ ਆ ਕਿ ਜਦੋਂ ਦੇ ਇਹ C D L ਬਾਰੇ ਬਹੁਤ ਵੱਡੇ ਪੱਧਰ ਤੇ ਚਰਚਾ ਛਿੜੀ ਹੋਈ ਹੈ, ਜਿਹੜਾ ਹਰਜਿੰਦਰ ਸਿੰਘ ਐਕਸੀਡੈਂਟ ਹੋਇਆ ਸੀਗਾ, ਉਸ ਤੋਂ ਬਾਅਦ ਜਿੰਨੀਆਂ ਵੀ ਖਾਸ ਕਰਕੇ ਰਿਪਬਲਿਕਨ ਸਟੇਟਾਂ ਹੈਗੀਆਂ ਨੇ, ਕੰਜ਼ਰਵੇਟਿਵ ਸਟੇਟਾਂ ਹੈਗੀਆਂ ਨੇ, ਉਹ ਪਹਿਲਾਂ ਹੀ ਆਪੋ ਆਪਣੇ ਤੌਰ ਤੇ ਕਹਿ ਚੁੱਕੀਆਂ ਸੀ ਕਿ ਅਸੀਂ ਆਪਣੇ ਸਟੇਟਾਂ ਦੇ ਵਿੱਚ ਜਿਹੜੇ ਲੋਕ ਜਿਹੜੇ ਹੈਗੇ ਆ ਵਰਕ ਪਰਮਿਟ ਵਾਲੇ, ਉਹਨਾਂ ਨੂੰ C D L ਨਹੀਂ ਦੇਵਾਂਗੇ, ਪਰ ਉਹਨਾਂ ਕੋਲ ਕਾਨੂੰਨ ਕੋਈ ਨਹੀਂ ਸੀਗਾ। ਹੁਣ ਜਦੋਂ ਤੁਹਾਡੇ ਕੋਲ ਫੈਡਰਲ ਦਾ ਕਾਨੂੰਨ ਆ ਗਿਆ, ਉਹਨਾਂ ਵਾਸਤੇ ਤਾਂ ਇਹ ਸਮਝ ਲਓ ਕਿ ਹਥਿਆਰ ਮਿਲ ਗਿਆ ਕਿ ਹੁਣ ਜਿੰਨੀਆਂ ਵੀ ਕੰਜ਼ਰਵੇਟਿਵ ਸਟੇਟਾਂ ਹੈਗੀਆਂ, ਰਿਪਬਲਿਕਨ ਸਟੇਟਾਂ ਹੈਗੀਆਂ, ਉਹਨਾਂ ਦੇ ਵਿੱਚ ਇਹ ਕਾਨੂੰਨ ਜਿਹੜਾ ਆ ਵੱਡੇ ਪੱਧਰ ਤੇ ਜਿਹੜਾ ਹੈਗਾ ਉਹ ਆਲਰੇਡੀ ਲਾਗੂ ਹੋ ਚੁੱਕਿਆ, ਕਿਉਂਕਿ ਜਿਹੜੇ ਇਹ ਆਰਡਰ ਨੇ ਇਹ ਇਲੈਕਟ੍ਰੋਨਿਕਲੀ ਸਾਰਿਆਂ ਦੇ ਮੈਸੇਜ ਜਿਹੜੇ ਈਮੇਲਾਂ ਜਾ ਚੁੱਕੀਆਂ ਨੇ। ਜਿੰਨੇ ਵੀ ਇਹ ਮੋਟਰ ਵਹੀਕਲ ਦੇ ਡਿਪਾਰਟਮੈਂਟ ਦੇ ਜਿਹੜੇ ਅਦਾਰੇ ਆ, ਉਹਨਾਂ ਨੂੰ ਇਹ ਮੈਸੇਜ ਪਹੁੰਚ ਚੁੱਕੇ ਨੇ ਕਿ ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀਆਂ ਗਈਆਂ ਨੇ ਕਿ ਹੁਣ ਤੁਸੀਂ ਕੀ ਕਰਨਾ ਆ, ਤੇ ਜਦੋਂ ਕੋ ਤੁਹਾਡੇ ਕੋਲ ਵਰਕ ਪਰਮਿਟ ਵਾਲਾ ਆਉਂਦਾ, ਤੁਸੀਂ ਉਹਦੇ ਕੋਲ ਕਿਹੜੇ ਡਾਕੂਮੈਂਟ ਜਿਹੜੇ ਆ ਉਹ ਰਿਕੁਆਇਰਡ ਕਰਨੇ ਹੈਗੇ ਆ। ਜੇ ਉਹਨਾਂ ਕੋਲ ਇਹ ਡਾਕੂਮੈਂਟ ਨਹੀਂ, there is no C D L. ਤੇ ਜਿਸ ਤਰ੍ਹਾਂ ਲਾਸਟ ਟਾਈਮ ਆਪਣੇ ਰਾਜਵੀਰ ਬਾਠਲਾ ਸਾਹਿਬ ਨੇ ਇਹ ਗੱਲ ਕੀਤੀ ਸੀਗੀ, ਉਹਦੇ ਬਾਰੇ ਬਹੁਤ ਸਾਨੂੰ ਵੀ ਕਾਲਾਂ ਆਈ ਜਾਂਦੀਆਂ, ਪਰ ਅਸੀਂ ਕਿਸੇ ਵੀ ਗੱਲ ਦਾ ਜਵਾਬ ਨਹੀਂ ਦੇ ਸਕਦੇ ਕਿਉਂਕਿ ਅਸੀਂ ਕਾਨੂੰਨੀ ਮਾਹਿਰ ਨਹੀਂ ਹੈਗੇ। ਅਸੀਂ ਤਾਂ ਸਿਰਫ ਤੁਹਾਡੇ ਨਾਲ ਤੁਹਾਡੀਆਂ ਇਹ ਗੱਲਾਂ ਬਾਤਾਂ ਸਾਂਝੇ ਕਰਨ ਵਾਸਤੇ ਪਲੇਟਫਾਰਮ ਹੈਗਾ। ਜੇ ਤੁਸੀਂ ਕੋਈ ਵੀ ਕਾਨੂੰਨੀ ਸਲਾਹ ਲੈਣੀ ਹੈ, ਉਹ ਕਿਸੇ ਵੀ ਵਕੀਲ ਦੇ ਨਾਲ ਗੱਲ ਕਰੋ। ਅਸੀਂ ਤੁਹਾਨੂੰ ਕੋਈ ਵੀ ਜਿਹੜੀ ਕਾਨੂੰਨੀ ਸਲਾਹ ਉਹ ਨਹੀਂ ਦੇ ਸਕਦੇ। ਅਗੇਨ, ਜਦੋਂ ਇਹ ਗੱਲਬਾਤ ਸਾਰੀ ਕਲੀਅਰ ਹੋ ਚੁੱਕੀ ਹੈ ਕਿ ਹੁਣ ਜਿਹੜਾ C D L ਹੈ ਉਹ ਕੌਣ ਲੈ ਸਕਦਾ, ਕਿਵੇਂ ਲੈ ਸਕਦਾ ਤੇ ਕੀ ਰਿਕੁਆਇਰਮੈਂਟ ਹੈਗੀ ਹੈ, ਉਹ ਕਲੀਅਰ ਹੋ ਚੁੱਕੀ ਹੈ। ਇੱਕ ਤਾਂ green card holder, citizen, H one B visa, business visa ਔਰ ਵਿਦ I ninety four ਜਿਨ੍ਹਾਂ ਦੇ
ਹੂੰ ਹੂੰ ਉਹ ਇਹ ਚੀਜ਼ਾਂ ਚੁਗਾਵਾਂ ਸਾਹਿਬ ਲਗਭਗ ਆਪਾਂ ਸਾਰੀਆਂ ਵੀਡੀਓ ਦੇ ਵਿੱਚ ਦੱਸ ਹੀ ਰਹੇ ਹੈਗੇ, ਕਲੀਅਰ ਕਰ ਹੀ ਲਈਆਂ, ਸਾਡੇ ਦਰਸ਼ਕਾਂ ਨੂੰ ਪਤਾ ਲੱਗ ਹੀ ਗਿਆ। ਇਹ ਟੈਕਸਸ ਕੀ ਕਹਿ ਰਿਹਾ? ਟੈਕਸਸ ਦੀ ਜਿਹੜੀ ਨਵੀਂ ਅਪਡੇਟ ਹੈ ਉਹਦੇ ਮੁਤਾਬਕ ਵਾਕਈ ਜਿਹੜੇ ਇਹ ਰੂਲ ਨੇ ਉਹ ਫਿਰ ਲਾਗੂ ਹੋ ਗਏ, C D L cancel ਕਰਨ ਲੱਗ ਪਏ?
ਬਿਲਕੁਲ, ਉਹਨਾਂ ਨੇ ਸਾਫ਼ ਤੌਰ ਤੇ ਇਹ ਮੈਸੇਜ ਦੇ ਦਿੱਤਾ ਆ ਕਿ ਟੈਕਸਸ ਸਟੇਟ ਜਿਹੜੀ ਹੈ ਉਹ ਨਾਨ ਡੋਮਿਸਾਈਲ ਜਿਹੜੇ ਡਾਕੂਮੈਂਟ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਉਹ C D L ਨਹੀਂ ਦੇਣਗੇ।
ਹੂੰ
ਇਹਦਾ ਸਿੱਧਾ ਸਿੱਧਾ ਇਹ ਹੈਗਾ ਵੀ ਜਿਨ੍ਹਾਂ ਕੋਲ ਉੱਥੇ C D L ਹੈਗੇ ਵੀ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਕਿਸੇ ਦਾ C D L expire ਹੁੰਦਾ ਹੈ ਜਾਂ ਕਿਸੇ ਨੂੰ ਕੋਈ ਵੀ Ice ਵਾਲਾ ਜਾਂ ਹਾਈਵੇ ਟਰੂਪਰ ਜਿਹੜੇ ਹੁੰਦੇ ਆ ਉਹ ਜੇ ਰੋਕਦੇ ਆ ਜਾਂ ਸਕੇਲਾਂ ਤੇ ਰੋਕਿਆ ਜਾਂਦਾ, ਤੇ ਉਹਨਾਂ ਦੇ ਲਾਇਸੈਂਸ ਜਿਹੜੇ ਕੈਂਸਲ ਵੀ ਕੀਤੇ ਜਾ ਸਕਦੇ, ਕਿਉਂਕਿ ਉਹਨਾਂ ਕੋਲ ਅਖਤਿਆਰ ਆ ਗਿਆ ਕਿ ਇਸ ਡਾਕੂਮੈਂਟ ਵਾਲੇ ਬੰਦੇ।
ਨਹੀਂ, ਉਹ ਲੈਟਰ ਲੈਟਰ ਕੱਢ ਰਹੇ ਨੇ ਹੁਣ, ਜਿਹੜੀ ਨਿਊਜ਼ ਆਈ ਹੈ ਕਿ ਜਿਨ੍ਹਾਂ ਦੇ ਜਿਹੜੇ ਨਾਨ ਡੋਮੋਸਾਈਡ ਨੇ, ਲੈਟਰ ਕੱਢ ਕੇ ਉਹਨਾਂ ਨੂੰ ਨਵੇਂ ਸਿਰ ਤੋਂ C D L ਬਣਾਉਣ ਦੇ ਲਈ ਕਿਹਾ ਜਾਊਗਾ।
ਬਿਲਕੁਲ ਜੀ, ਜਦੋਂ ਕੋਈ ਵੀ ਕਿਸੇ ਨੂੰ ਉਹ ਉਹ ਰੋਕਿਆ ਜਾਂਦਾ ਆ ਤੇ ਜੇ ਉਹਦੇ ਡਾਕੂਮੈਂਟ ਮੰਗੇ ਜਾਂਦੇ ਆ, ਜੇ ਨਹੀਂ ਪ੍ਰੋਵਾਈਡ ਕਰਦੇ ਤਾਂ ਉਸ ਨੂੰ ਵਿਦਨ ਟਾਈਮ ਫਰੇਮ ਦੇ ਵਿੱਚ ਡੀਐਮਵੀ ਜਾਣ ਲਈ ਕਿਹਾ ਜਾਂਦਾ ਆ ਕਿ ਤੂੰ ਆਹ ਜਿਹੜਾ ਤੈਨੂੰ ਅਸੀਂ ਆਪਣਾ ਪ੍ਰਿੰਟ ਆਊਟ ਦੇ ਰਹੇ ਆ, ਇਹ ਨਾਲ ਲੈ ਕੇ ਆ ਜਿਹੜੇ ਰਿਕੁਆਇਰਡ ਡਾਕੂਮੈਂਟ ਨੇ ਲੈ ਕੇ ਤੇ ਆਪਣੇ ਡੀਐਮਵੀ ਵਿੱਚ ਪਹੁੰਚੋ। ਤੇ ਤੁਹਾਨੂੰ ਪਤਾ ਵੀ ਜੇ ਤੁਸੀਂ ਤੁਹਾਡੇ ਕੋਲ ਡਾਕੂਮੈਂਟ ਨਹੀਂ ਹੈਗੇ ਤਾਂ ਉਹਦਾ ਸਿੱਧਾ ਸਿੱਧਾ ਕੀ ਹੈਗਾ ਮਤਲਬ ਕਿ ਤੁਹਾਡਾ ਜਿਹੜਾ C D L ਜਿਹੜਾ ਉਹ ਰਿਵੋਕ ਕੀਤਾ ਜਾਊਗਾ, ਕੈਂਸਲ ਕੀਤਾ ਜਾਊਗਾ, ਤੁਹਾਨੂੰ ਕਮਰਸ਼ੀਅਲ ਲਾਇਸੈਂਸ ਤੋਂ ਹਟਾ ਕੇ ਜਿਹੜਾ ਹੈਗਾ ਆ ਸਿਰਫ ਤੇ ਸਿਰਫ ਜਿਹੜਾ ਆ ਪਰਸਨਲ ਵਹੀਕਲ ਜਿਹੜਾ ਹੁੰਦਾ, ਕਾਰ ਵਹੀਕਲ ਹੁੰਦਾ, ਉਹ ਲਾਇਸੈਂਸ ਜਿਹੜਾ ਤੁਹਾਨੂੰ ਦੇ ਦਿੱਤਾ ਜਾਵੇਗਾ। ਅਗੇਨ ਜਦੋਂ ਇਹ ਤਾਂ ਸਿਰਫ ਟੈਕਸਸ ਦੀ ਗੱਲ ਨਹੀਂ ਹੈਗੀ, ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਵਿੱਚ ਹਰ ਇੱਕ ਥਾਂ ਤੋਂ ਖਬਰਾਂ ਆਉਣੀਆਂ, ਕਿਉਂਕਿ ਡੈਮੋਕ੍ਰੇਟ ਸਟੇਟਾਂ ਭਾਵੇਂ ਜਿੰਨੀਆਂ ਮਰਜ਼ੀ ਹੋਣ, ਪਰ ਜਦੋਂ ਗੱਲ ਫੈਡਰਲ ਦੇ ਲਾਅ ਦੀ ਆਉਂਦੀ ਹੈ ਨਾ, ਇਹ ਆਪਣਾ ਜਿਹੜਾ ਕਾਨੂੰਨ ਹੈ ਫੈਡਰਲ ਦੇ ਕਾਨੂੰਨ ਨੂੰ ਇਹ ਧੱਕੇ ਨਾਲ ਬਣਾਉਂਦੇ ਆ। ਇਹ ਤੁਸੀਂ ਦੇਖਿਆ ਹੋਣਾ ਕਿ ਜਿੱਥੇ ਜਿੱਥੇ ਰਿਪਬਲਿਕਨ ਸਟੇਟਾਂ ਸੀਗੀਆਂ ਉੱਥੇ ਤਾਂ Ice ਵਾਲੇ ਹਰ ਇੱਕ ਚੀਜ਼ ਆਸਾਨੀ ਨਾਲ ਕਰੀ ਜਾ ਰਹੇ, ਜਿੱਥੇ ਡੈਮੋਕ੍ਰੇਟ ਸਟੇਟਾਂ ਆ ਉੱਥੇ ਇਹਨਾਂ ਨੂੰ ਇਥੋਂ ਕਹਿ ਲਓ ਕਿ ਜਿਹੜੇ ਨੈਸ਼ਨਲ ਟਰੂਪਰ ਹੈਗੇ ਆ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ, ਉੱਥੇ ਆਰਮੀ ਨੂੰ ਯੂਜ਼ ਕੀਤਾ ਜਾ ਰਿਹਾ, ਮਿਲਟਰੀ ਨੂੰ ਲਾਇਆ ਜਾ ਰਿਹਾ, ਉੱਥੇ ਉਹਨਾਂ ਦੀ ਸਹਾਇਤਾ ਲਈ ਜਾ ਰਹੀ ਹੈ, ਕਿਉਂਕਿ ਜਿੱਥੇ ਡੈਮੋਕ੍ਰੇਟ ਸਟੇਟਾਂ ਆ ਉੱਥੇ ਪੁਲਿਸ ਵਾਲੇ ਬਹੁਤ ਵੱਡੀ ਹੈਲਪ ਨਹੀਂ ਕਰ ਰਹੇ ਤੇ ਇਸ ਕਰਕੇ ਉੱਥੇ ਮਿਲਟਰੀ ਨੂੰ ਯੂਜ਼ ਕੀਤਾ ਜਾ ਰਿਹਾ, ਕਿਉਂਕਿ ਮਿਲਟਰੀ ਜਿਹੜੀ ਆ ਉਹ ਫੈਡਰਲ ਦੇ ਅੰਡਰ ਆਉਂਦੀ ਹੈਗੀ ਆ। ਤੁਸੀਂ ਹੁਣ ਦੇਖੋਗੇ ਸਿਆਟਲ ਤੇ ਖਾਸ ਕਰਕੇ ਜਿਹੜਾ ਲਾਗੇ ਦੀਆਂ ਉਹਦੇ ਸਟੇਟਾਂ ਹੈਗੀਆਂ ਆ, ਉੱਥੇ ਵੱਡੇ ਪੱਧਰ ਤੇ ਹੁਣ ਆਪਰੇਸ਼ਨ ਹੋਣ ਜਾ ਰਹੇ ਹੈਗੇ ਆ ਇਲੀਗਲਸ ਦੇ ਉੱਤੇ ਕਾਰਵਾਈ ਕਰਨ ਵਾਸਤੇ Ice ਵੱਲੋਂ। ਇਹ ਸਾਰਾ ਕੁਝ ਇਸੇ ਚੀਜ਼ ਦਾ ਹਿੱਸਾ ਹੈਗਾ ਆ, ਪਰ C D L ਨੂੰ ਬਹੁਤ ਜ਼ਿਆਦਾ ਆੜੇ ਹੱਥੀਂ ਲੈ ਕੇ ਇਹ ਜਿਹੜੀ ਗਵਰਨਮੈਂਟ ਕੰਮ ਕਰ ਰਹੀ ਹੈਗੀ ਆ, ਕਿਉਂਕਿ ਹੁਣ ਇਹ ਸੌਖਾ ਕੰਮ ਨਹੀਂ ਰਹਿ ਗਿਆ C D L ਲੈਣਾ। ਔਰ ਉਹਦੇ ਆਪਾਂ ਲਾਸਟ ਟਾਈਮ ਵੀ ਗੱਲ ਕੀਤੀ ਸੀ ਕਿ ਹੁਣ ਜਿਹੜੇ ਸਕੂਲ ਨੇ ਜਿਹੜੇ ਤੁਹਾਨੂੰ C D L ਲੈਣ ਵਿੱਚ ਹੈਲਪ ਕਰਦੇ ਨੇ, ਮੇਰਾ ਨਹੀਂ ਖਿਆਲ ਕੋਈ ਵੀ ਸਕੂਲ ਜਿਹੜਾ ਹੁਣ ਤੁਹਾਨੂੰ, ਜੇ ਤੁਹਾਡੇ ਕੋਲ ਡੋਮਿਸਾਈਲ ਡਾਕੂਮੈਂਟ ਨਹੀਂ ਹੈਗੇ ਤੇ ਮੈਨੂੰ ਨਹੀਂ ਲੱਗਦਾ ਕੋਈ ਵੀ ਸਕੂਲ ਤੁਹਾਨੂੰ ਟ੍ਰੇਨਿੰਗ ਦਊਗਾ, ਕਿਉਂਕਿ ਸਕੂਲ ਵੀ ਤਾਂ ਡੀਐਮਵੀ ਦੇ ਜਿਹੜੇ ਦਾਇਰੇ ਵਿੱਚ ਆਉਂਦੇ ਹੈਗੇ ਆ। ਉਹਨਾਂ ਨੂੰ ਵੀ ਜ਼ਰੂਰ ਲੈਟਰਾਂ ਗਈਆਂ ਹੋਣਗੀਆਂ, ਉਹਨਾਂ ਨੂੰ ਵੀ ਜ਼ਰੂਰ ਮੈਸੇਜ ਗਏ ਹੋਣਗੇ ਕਿ ਤੁਸੀਂ ਸਿਰਫ ਉਹ ਹੀ ਸਟੂਡੈਂਟ ਇੱਥੇ ਲੈ ਕੇ ਆ ਸਕਦੇ ਆ ਜਿਹਦੇ ਕੋਲ ਆਹ ਡਾਕੂਮੈਂਟ ਰਿਕੁਆਇਰਡ ਹੋਣਗੇ। ਤੇ ਉਹਦੇ ਨਾਲ ਹੁਣ ਤੁਸੀਂ ਦੇਖ ਲਓ ਵੀ ਕਿੰਨੇ ਜਿਹੜੇ ਟਰੱਕਿੰਗ ਸਕੂਲ ਆ ਬੰਦ ਹੋਣੇ ਆ, ਕਿਉਂਕਿ ਹਰ ਸ਼ਹਿਰ ਵਿੱਚ ਦੋ ਦੋ ਚਾਰ ਚਾਰ ਪੰਜ ਪੰਜ ਟਰੱਕਿੰਗ ਸਕੂਲ ਸੀਗੇ ਤੇ ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੁੰਡੇ ਜਿਹੜੇ ਟ੍ਰੇਨਿੰਗ ਲੈਂਦੇ ਸੀਗੇ। ਹੁਣ ਜਦੋਂ ਇਹ ਸਾਰਾ ਕਾਨੂੰਨ ਇਦਾਂ ਬਣ ਗਿਆ, ਟੈਕਸਸ ਦਾ ਸਿੱਧੇ ਤੌਰ ਤੇ ਇਹ ਕਹਿ ਦੇਣਾ ਕਿ ਅਸੀਂ ਜਿਹੜੇ ਆ ਨਾਨ ਡੋਮਿਸਾਈਲ ਵਾਲੇ ਕਿਸੇ ਵੀ ਬੰਦੇ ਨੂੰ C D L ਨਹੀਂ ਦੇਣਾ, ਇਹ ਮੈਸੇਜ ਬੜਾ ਕਲੀਅਰ ਕੱਟ ਕਰ ਦਿੱਤਾ ਗਿਆ ਆ ਕਿ ਅਸੀਂ ਇਹਦੇ ਵਿੱਚ ਕੋਈ ਰਿਆਇਤ ਨਹੀਂ ਦੇ ਰਹੇ, ਜੋ ਵੀ ਫੈਡਰਲ ਦਾ ਕਾਨੂੰਨ ਹੈ ਅਸੀਂ ਉਹਦੀ ਪਾਲਣਾ ਕਰਾਂਗੇ।
ਜੀ
ਤੇ ਤੁਹਾਨੂੰ ਪਤਾ ਹੈ ਕਿ ਜਦੋਂ ਸ਼ੇਨ ਡਫੀ ਨੇ ਇਹ ਆਰਡਰ ਕੱਢੇ ਸੀ ਤੇ ਉਹਨਾਂ ਨੇ ਕਿਹਾ ਸੀਗਾ ਇਸ ਨੂੰ ਇਮੀਡੀਏਟਲੀ ਐਮਰਜੈਂਸੀ ਜਿਹੜਾ ਆ ਅੱਜ ਤੋਂ ਹੀ ਲਾਗੂ ਕੀਤਾ ਜਾਵੇ। ਇਹ ਨਹੀਂ ਕਿਹਾ ਕਿ ਇਸ ਨੂੰ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਲਾਗੂ ਕੀਤਾ ਜਾਵੇ, ਉਹਨਾਂ ਕਿਹਾ ਵੀ ਅੱਜ ਅਸੀਂ ਕਹਿ ਦਿੱਤਾ ਆ ਤੇ ਅੱਜ ਤੋਂ ਹੀ ਸਾਰੇ ਇਹਨੂੰ ਲੈਟਰ ਭੇਜ ਦੇਣੇ ਆ, ਸਾਰਿਆਂ ਨੂੰ ਮੈਸੇਜ ਕਰ ਦੇਣੇ ਆ, ਤੇ ਉਸ ਤੋਂ ਬਾਅਦ ਇਹ ਕਾਨੂੰਨ ਜਿਹੜਾ ਆ ਇਹ ਲਾਗੂ ਹੋ ਜਾਵੇਗਾ, ਜਿਹਦਾ ਅਸਰ ਜਿਹੜਾ ਉਸੇ ਦਿਨ ਹੀ ਦਿਖਣਾ ਸ਼ੁਰੂ ਹੋ ਗਿਆ ਸੀ।
ਜੀ
ਉਹਦਾ ਅਸਰ ਕਿ ਇਕੱਲਾ ਡੀਐਮਵੀ ਉੱਤੇ ਨਹੀਂ ਹੋਇਆ, ਜਿਹੜੀਆਂ ਸਕੇਲਾਂ ਆ ਜਿੱਥੋਂ ਤੁਸੀਂ ਆਪਣਾ ਟਰੱਕ ਜਿਹੜਾ ਆ ਪਾਸ ਕਰਕੇ ਲੰਘਦੇ ਆ, ਜਿੱਥੋਂ ਤੁਹਾਨੂੰ ਰੋਕਿਆ ਜਾਂਦਾ, ਤੁਹਾਡੇ ਡਾਕੂਮੈਂਟ ਚੈੱਕ ਕੀਤੇ ਜਾਂਦੇ, ਤੁਹਾਡੇ ਲੋਡ ਚੈੱਕ ਕੀਤੇ ਜਾਂਦੇ ਆ, ਉਹਨਾਂ ਸਕੇਲਾਂ ਦੇ ਉੱਪਰ ਵੀ ਤੁਹਾਡੇ ਡਾਕੂਮੈਂਟ ਮੰਗੇ ਜਾ ਰਹੇ ਨੇ।
ਜੀ ਜੀ ਜੀ
ਕਿਉਂ? ਕਿਉਂਕਿ ਉੱਥੇ ਵੀ ਤਾਂ ਉਹਨਾਂ ਨੇ ਆਪਣਾ ਮੈਸੇਜ ਕਰ ਦਿੱਤਾ ਆ ਕਿ ਤੁਸੀਂ ਜਿਹੜੇ ਵੀ ਬੰਦੇ ਨੂੰ ਰੋਕਦੇ ਆ, ਤੁਹਾਨੂੰ ਹੱਕ ਹਕੂਕ ਹੈਗਾ ਕਿ ਤੁਸੀਂ ਉਹਦੇ ਬੈਕਗ੍ਰਾਉਂਡ ਚੈੱਕ ਕਰੋ, ਉਹਦੇ ਡੋਮਿਸਾਈਲ ਡਾਕੂਮੈਂਟ ਜਿਹੜੇ ਉਹ ਚੈੱਕ ਕਰੋ।
ਜੀ
ਨੰਬਰ ਤਿੰਨ ਤੇ ਹੈਗੇ ਆ ਇੰਸ਼ੋਰੈਂਸ ਕੰਪਨੀਆਂ।
ਜਿਹੜੀ ਵੀ ਇੰਸ਼ੋਰੈਂਸ ਕੰਪਨੀ ਹੈ, ਇਹ ਬਕਾਇਦਾ ਤੌਰ ਤੇ ਉਹਨਾਂ ਨੇ ਮੈਂਸ਼ਨ ਕੀਤਾ ਸੀਗਾ ਕਿ ਕੋਈ ਵੀ ਇੰਸ਼ੋਰੈਂਸ ਕੰਪਨੀ ਜਿਹੜੀ ਹੈ, ਉਹ ਜਦੋਂ ਕਿਸੇ ਬੰਦੇ ਦੀ ਇੰਸ਼ੋਰੈਂਸ ਕਰਦੀ ਹੈ ਤੇ ਉਹਦੇ ਕੋਲ ਜਿਹੜੇ ਹੈਗੇ ਆ ਡੋਮਿਸਾਈਲ ਜਿਹੜੇ ਡਾਕੂਮੈਂਟ ਮੰਗੇ ਜਾਣ, ਜਿਹੜਾ ਵੀ ਨਾਨ ਡੋਮਿਸਾਈਲ ਹੈਗਾ ਉਹਦੀ ਇੰਸ਼ੋਰੈਂਸ ਨਾ ਕੀਤੀ ਜਾਵੇ। ਇਹ ਸਾਰਾ ਕੁਝ ਇਹਦਾ ਪਾਰਟ ਹੈ। ਅਗੇਨ C D L ਦੇ ਉੱਪਰ ਜਿਹੜੀ ਰੋਕ ਲਾਈ ਹੈ, ਉਹ ਬੜੇ ਵੱਡੇ ਪੱਧਰ ਤੇ ਉਹਦੇ ਉੱਤੇ ਪੂਰੀ ਕੰਟਰੀ ਦੇ ਵਿੱਚ, ਪੂਰੀਆਂ ਅਠਤਾਲੀ ਸਟੇਟ ਦੇ ਵਿੱਚ ਇਹ ਸਾਰਾ ਕਾਨੂੰਨ ਜਿਹੜਾ ਉਹ ਲਾਗੂ ਹੋ ਚੁੱਕਾ ਹੈ।
ਹੂੰ ਕੱਲੀ ਚੁੰਗਾਵਾ ਸਾਹਿਬ, ਦੇਖੋ, ਇੱਕ ਤਾਂ ਇੰਸ਼ੋਰੈਂਸ ਦੀ ਅਪਡੇਟ ਆ ਗਈ ਹੈ। ਮੈਂ ਹੁਣੇ ਹੁਣੇ ਦੇਖ ਰਿਹਾ ਸੀਗਾ, ਜਿੰਨੀਆਂ ਵੀ ਕੰਪਨੀਆਂ, ਜਿੰਨੇ ਵੀ ਅੱਗੇ ਸਾਡੇ Punjabi ਭਰਾ ਅੱਗੇ ਇੰਸ਼ੋਰੈਂਸਾਂ ਕਰਵਾਉਂਦੇ ਨੇ, ਉਹਨਾਂ ਦੀ ਇੱਕ ਮੀਟਿੰਗ ਸੀ, ਉਹਦੇ ਵਿੱਚ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਉਹਨਾਂ ਨੂੰ ਕਿ ਤੁਸੀਂ ਇੰਸ਼ੋਰੈਂਸ ਵੇਲੇ ਜੇ ਕਿਸੇ ਡਰਾਈਵਰ ਨੂੰ ਐਡ ਕਰਨਾ ਹੈ ਤਾਂ ਉਹ ਐਡ ਜਿਹੜਾ ਹੈ ਤਾਂ ਕਰਨਾ ਹੈ, ਉਹਦੇ ਵਿੱਚ ਗ੍ਰੀਨ ਕਾਰਡ ਹੋਵੇਗਾ, C D L holder ਜਾਂ ਫਿਰ ਸਿਟੀਜ਼ਨ ਹੋਵੇਗਾ, ਉਸੇ ਬੰਦੇ ਨੂੰ ਐਡ ਕਰਨਾ, ਨਵੇਂ ਬੰਦੇ ਐਡ ਨਹੀਂ ਹੋ ਸਕਦੇ। ਇਹ ਵੱਡੀ ਅਪਡੇਟ ਹੈਗੀ ਹੈ। ਇਸ ਦੇ ਨਾਲ ਨਾਲ ਜਿਹੜੀ ਹੁਣ ਅਗਲਾ ਸਟੈਪ ਹੋਣ ਜਾ ਰਿਹਾ, ਮੈਨੂੰ ਇਹ ਲੱਗ ਰਿਹਾ ਹੈ ਕਿ ਜਦੋਂ ਆਪਾਂ ਡਰੱਗ ਟੈਸਟ ਲਈ ਜਾਂਦੇ ਆ, ਜਦੋਂ ਆਪਾਂ ਰੈਂਡਮ ਕਰਨ ਲਈ ਜਾਂਦੇ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਲੈਟਰਾਂ ਜਾਣੀਆਂ ਸ਼ੁਰੂ ਹੋ ਜਾਣੀਆਂ ਕਿ ਜਿਹੜੇ ਬੰਦੇ ਭਾਈ ਗ੍ਰੀਨ ਕਾਰਡ ਨੇ, ਕਿਉਂਕਿ ਇਹਨਾਂ ਨੇ ਹੁਣ ਰਿਵੋਕ ਕਰਨੇ ਨੇ ਜਿਹੜੇ C D L ਹੈਗੇ।
ਨਹੀਂ ਚੰਦ ਸਾਹਿਬ, ਇੱਕ ਚੀਜ਼ ਹੋਰ ਵੀ ਹੋਣੀ ਹੈ। ਇੰਸ਼ੋਰੈਂਸ ਕੰਪਨੀਆਂ ਨੇ ਕੀ ਕਰਨਾ ਹੈਗਾ ਆ, ਇਹਨਾਂ ਨੇ ਲੈਟਰਾਂ ਕੱਢ ਦੇਣੀਆਂ ਸਾਰੀਆਂ ਕੰਪਨੀਆਂ ਨੂੰ ਕਿ ਜਿਹੜੇ ਤੁਹਾਡੇ ਡਰਾਈਵਰ ਤੁਸੀਂ ਐਡ ਕੀਤੇ ਆ, ਹਰ ਇੱਕ ਡਰਾਈਵਰ ਦੇ ਸਾਨੂੰ ਡਾਕੂਮੈਂਟ ਚਾਹੀਦੇ ਆ। ਤੁਸੀਂ ਦੇਖਿਓ, ਆਉਣ ਵਾਲੇ ਦਿਨਾਂ ਦੇ ਇੱਕ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਜਿਹੜਾ ਹੈਗਾ ਆ, ਇਹਨਾਂ ਨੇ ਜੰਗੀ ਪੱਧਰ ਤੇ ਕਰਨਾ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਐਕਟਿਵ C D L ਨੇ ਉਹਨਾਂ ਨੂੰ ਕਿੱਦਾਂ ਬੰਦ ਕੀਤਾ ਜਾਵੇ, ਕਿਉਂਕਿ ਇਹ ਬੜੀ ਵੱਡੀ ਸਿਰਦਰਦੀ ਹੈ ਨਾ ਗਵਰਨਮੈਂਟ ਵਾਸਤੇ ਕਿ ਠੀਕ ਹੈ, ਜਿਹੜੇ ਨਵੇਂ ਆ ਉਹ ਤੇ ਆਪਾਂ ਨਹੀਂ ਦੇਣੇ, ਪਰ ਜਿਹਨਾਂ ਕੋਲ ਕਰੰਟ C D L ਹੈਗੇ ਆ ਉਹਨਾਂ ਨੂੰ ਆਪਾਂ ਉਦਾਂ ਤੇ ਰੋਕ ਨਹੀਂ ਸਕਦੇ।
ਹੂੰ
ਸੋ ਉਹਨਾਂ ਨੇ ਕੀ ਸਹਾਰਾ ਲਿਆ ਆ? ਨੰਬਰ ਇੱਕ D M V, number ਦੋ ਜਿਹੜੇ ਡਰੱਗ ਟੈਸਟ ਵਾਲੇ ਆ, ਨੰਬਰ ਤਿੰਨ ਸਭ ਤੋਂ ਵੱਡਾ ਕੌਣ ਹੈ? ਇੰਸ਼ੋਰੈਂਸ ਕੰਪਨੀਆਂ, ਕਿਉਂਕਿ ਇੰਸ਼ੋਰੈਂਸ ਤੋਂ ਬਿਨਾਂ ਤੁਸੀਂ ਟਰੱਕ ਚਲਾ ਨਹੀਂ ਸਕਦੇ। ਜੇ ਇੰਸ਼ੋਰੈਂਸ ਲੈਣੀ ਆ ਤੇ ਡਰਾਈਵਰ ਐਡ ਹੋਣਾ ਮਸਟ ਹੈਗਾ। ਜੇ ਡਰਾਈਵਰ ਐਡ ਨਹੀਂ ਹੈਗਾ, ਤੁਸੀਂ ਲੋਡ ਨਹੀਂ ਚੱਕ ਸਕਦੇ। ਜਿਹੜੀਆਂ ਬ੍ਰੋਕਰਸ ਕੰਪਨੀਆਂ ਆ, ਤੁਸੀਂ ਦੇਖੋਗੇ ਉਹਨਾਂ ਨੂੰ ਵੀ ਲੈਟਰ ਜਾਊਗੇ ਕਿ ਜਿਹੜਾ ਬੰਦਾ, ਜਿਹੜੀ ਕੰਪਨੀ ਤੁਹਾਡੇ ਕੋਲ ਲੋਡ ਚੱਕ ਰਹੀ ਹੈ, ਉਹਦਾ ਜਿਹੜਾ ਡਰਾਈਵਰ ਲੋਡ ਚੱਕ ਕੇ ਲੈ ਕੇ ਜਾਊਗਾ, ਕਿ ਉਹ ਜਿਹੜਾ ਹੈਗਾ ਆ ਡੋਮਿਸਾਈਲ ਕੰਪਲਾਈਂਸ ਹੈਗਾ ਕਿ ਨਹੀਂ ਹੈਗਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਇੱਕ ਪਲੇਟਫਾਰਮ ਤੇ ਕੰਮ ਕਰਨਗੀਆਂ। ਤੁਸੀਂ ਦੇਖਿਓ, ਆਪਾਂ ਕਈ ਵਾਰੀ ਇਹ ਗੱਲਾਂ ਜਦੋਂ ਸ਼ੁਰੂ ਵਿੱਚ ਆਇਆ ਸੀ ਨਾ, ਸਾਨੂੰ ਇਦਾਂ ਲੱਗਦਾ ਸੀਗਾ ਕਿ ਨਹੀਂ ਨਹੀਂ, ਜਿਨ੍ਹਾਂ ਕੋਲ ਆਲਰੇਡੀ ਚਾਰ ਚਾਰ ਸਾਲ ਦੇ, ਪੰਜ ਪੰਜ ਸਾਲ ਦੇ C D L ਮਿਲ ਗਏ ਆ, ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਪਰ ਨਹੀਂ, ਇਹ ਤੁਸੀਂ ਹੰਡਰਡ ਪਰਸੈਂਟ ਸ਼ੋਰ ਹੋ ਜਾਓ ਕਿ ਜਿਹੜੇ ਵੀ ਕੰਪਨੀ ਦੇ ਥਰੂ ਤੁਸੀਂ ਕੰਮ ਕਰਦੇ ਹੋ, ਇਹਨਾਂ ਨੇ ਉਹਨਾਂ ਨੂੰ ਬਾਏ ਫੋਰਸ ਇੰਸ਼ੋਰੈਂਸ ਨੇ ਕਹਿਣਾ ਆ ਕਿ ਆ ਜਿਹੜਾ ਤੁਹਾਡਾ ਡਰਾਈਵਰ ਹੈ, ਜਿਹੜਾ ਐਡ ਕੀਤਾ ਹੋਇਆ, we need a domicile document which is required by the D M V law। ਜੇ ਇਹ ਨਹੀਂ ਪ੍ਰੋਵਾਈਡ ਕੀਤੇ ਗਏ ਤਾਂ ਉਹਨਾਂ ਨੇ ਤੁਹਾਡੀ ਇੰਸ਼ੋਰੈਂਸ ਜਿਹੜੀ ਹੈ ਉਹ ਬੰਦ ਕਰ ਦੇਣੀ ਹੈ। ਉਹਨਾਂ ਨੇ ਕਹਿਣਾ ਕਿ ਇਹ ਡਰਾਈਵਰ ਜਿਹੜਾ ਆ ਕਵਰਡ ਨਹੀਂ ਹੈਗਾ, ਸੋ ਫਿਰ ਤੁਹਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ ਹੋਰ ਨਵਾਂ ਡਰਾਈਵਰ ਪਾਉਣ ਦਾ। ਸੋ ਮੈਂ ਇਸੇ ਕਰਕੇ ਕਹਿ ਰਿਹਾ ਆ ਕਿ ਜੇ ਤੁਸੀਂ ਕੋਈ ਵੀ ਪ੍ਰੋਗਰਾਮ ਦੇਣਾ, ਕੁਝ ਵੀ ਕਰਨਾ, ਇਹ ਸਟ੍ਰਾਈਕ ਦੇ ਨਾਲ ਇਕੱਲੀ ਗੱਲ ਨਹੀਂ ਬਣਨੀ ਹੈਗੀ। ਬਿਨਾਂ ਕਾਨੂੰਨੀ ਸਹਾਰੇ ਤੋਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਗਵਰਨਮੈਂਟ ਹੈਗੀ ਹੈ ਇਹ ਸਟ੍ਰਾਈਕਾਂ ਦੇ ਨਾਲ ਮੰਨੇਗੀ, ਕਿਉਂਕਿ ਸਟ੍ਰਾਈਕਸ ਬਹੁਤ ਹੋ ਰਹੀਆਂ, ਬੜੇ ਮੁਜ਼ਾਹਰੇ ਹੋ ਰਹੇ ਆ Ice ਦੀਆਂ ਰੇਡਾਂ ਕਰਕੇ। ਤੁਸੀਂ ਦੇਖਿਆ ਹੋਊਗਾ ਐਲ ਏ ਵਿੱਚ, ਸ਼ਿਕਾਗੋ ਵਿੱਚ, ਟੈਕਸਸ ਦੇ ਲਾਗੇ ਔਰ ਉਸ ਤੋਂ ਇਲਾਵਾ ਵਾਸ਼ਿੰਗਟਨ ਡੀਸੀ, ਸਿਆਟਲ ਵਿੱਚ ਜਾਂ ਹੋਰ ਕਈ ਸਟੇਟਾਂ, ਕੈਲੀਫੋਰਨੀਆ ਦੀ ਕਈ ਜਗ੍ਹਾ ਦੇ ਵਿੱਚ ਇਹ ਮੁਜ਼ਾਹਰੇ ਹੋਏ ਆ। ਪਰ ਤੁਹਾਨੂੰ ਕੀ ਲੱਗਦਾ ਕੋਈ ਉਹਦਾ ਅਸਰ ਹੋਇਆ? ਕੀ Ice ਨੇ ਆਪਣੀਆਂ ਰੇਡਾਂ ਘੱਟ ਕੀਤੀਆਂ? ਇਹਨਾਂ ਨੇ ਦੇਖਿਆ ਕਿ ਜਦੋਂ ਲੋਕ ਜਿਹੜੇ ਹੈਗੇ ਆ ਉਹ ਕਹਿ ਲਓ ਕਿ ਬਹੁਤ ਅੱਗੋਂ ਅਗਰੈਸਿਵ ਹੋ ਗਏ ਆ, ਫਿਰ ਇਹਨਾਂ ਨੇ ਕੀ ਕੀਤਾ? ਫਿਰ ਮਿਲਟਰੀ ਲਾਤੀ, ਫਿਰ ਮਿਲਟਰੀ ਦਾ ਸਹਾਰਾ ਲਿਆ ਗਿਆ। ਜਿਹੜਾ ਸਭ ਤੋਂ ਵੱਡਾ ਦੋ ਆਪਰੇਸ਼ਨ ਹੁਣ ਤੱਕ ਹੋਇਆ ਮਿਲਟਰੀ ਦੇ ਨਾਲ, ਉਹ ਹੋਇਆ ਇੱਕ ਵਾਸ਼ਿੰਗਟਨ ਡੀਸੀ ਤੇ ਇੱਕ ਹੋਇਆ ਆ ਆਪਣਾ ਸ਼ਿਕਾਗੋ। ਹੁਣ ਜਿਹੜਾ ਹੈਗਾ, ਹਾਂ, ਹੁਣ ਜਿਹੜਾ ਪੋਰਟਲੈਂਡ ਹੋਣ ਜਾ ਰਿਹਾ, ਉਸ ਤੋਂ ਬਾਅਦ ਸਿਆਟਲ ਹੋਊਗਾ, ਉਸ ਤੋਂ ਬਾਅਦ ਜਿਹੜੀਆਂ ਸੈਂਚੁਰੀ ਸਿਟੀਆਂ ਹੈਗੀਆਂ ਜਿਵੇਂ ਐਲ ਏ ਹੈ, ਸੈਨ ਫਰਾਂਸਿਸਕੋ ਹੈ ਜਾਂ ਹੋਰ ਵੀ ਵੱਡੀਆਂ ਸਿਟੀਆਂ ਹੈਗੀਆਂ, ਇਹਨਾਂ ਨੇ ਉੱਥੇ ਆਪਣੇ ਜਿਹੜੇ ਆ ਇਸੇ ਤਰ੍ਹਾਂ ਉਹਨਾਂ ਨੇ ਸਾਰਾ ਕੁਝ ਕਲੀਨ ਆਊਟ ਕਰਨਾ ਆ।
ਜੀ ਜੀ।
ਸੋ ਮੈਂ ਅੱਗੇ ਕਹਿ ਰਿਹਾ ਕਿ ਮੁਜ਼ਾਹਰਿਆਂ ਦੇ ਨਾਲ ਮੈਨੂੰ ਨਹੀਂ ਲੱਗਦਾ ਇਸ ਗਵਰਨਮੈਂਟ ਤੇ ਕਿਸੇ ਵੀ ਚੀਜ਼ ਦਾ ਕੋਈ ਅਸਰ ਪੈਣ ਵਾਲਾ ਹੈ ਜਾਂ ਪੈ ਰਿਹਾ ਹੈਗਾ ਆ। ਹਾਂ, ਕਾਨੂੰਨੀ ਸਹਾਰੇ ਦੇ ਨਾਲ ਕੋਈ ਸਟੇ ਹੋ ਸਕਦੀ ਹੈ, ਕਿਵੇਂ ਹੋ ਸਕਦਾ, ਕਿਵੇਂ ਨਹੀਂ ਹੋ ਸਕਦਾ, ਇਹ ਤਾਂ ਕਾਨੂੰਨੀ ਮਾਹਰ ਦੱਸ ਸਕਦੇ ਨੇ, ਪਰ ਮੈਨੂੰ ਲੱਗਦਾ ਕਿ ਇਹ ਕਾਨੂੰਨੀ ਰਾਹ ਤੋਂ ਬਿਨਾਂ ਹੋਰ ਕੋਈ ਰਾਹ ਆਪਣੇ ਕੋਲ ਬਚਦਾ ਨਹੀਂ।